ਮਾਤਾ ਜੀ, ਕੀ ਨਾਂ ਤੁਹਾਡਾ ਤੇ ਕੀ ਲੱਗਦਾ ਤੁਹਾਡਾ ਇਹ?
ਮੇਰਾ ਪਰਮਜੀਤ ਜੀ।
ਹਾਂ, ਤੁਹਾਡਾ ਕੀ ਲੱਗਦਾ ਜੀ ਇਹ?
ਮੇਰਾ ਪੁੱਤ ਜੀ।
ਕੀ ਗੱਲਬਾਤ ਹੋਈ ਹੈ, ਕੀ ਪਤਾ ਲੱਗਾ ਤੁਹਾਨੂੰ?
ਗੱਲਬਾਤ ਕੁਛ ਨਹੀਂ, ਇਹ ਤਾਂ ਗਿਆ ਗੱਡੀ ਤੇ, ਗੱਡੀ ਤੇ ਖੜਿਆ ਇਹਨੂੰ ਤੇ ਉਹ ਮੁੜ ਕੇ ਭਲਕੇ 8 ਦਿਨ ਹੋਣੇ ਆ ਤੇ ਨਾ ਉਹਦਾ ਫੋਨ ਲੱਗਾ ਤੇ ਨਾ ਕੀਤਾ ਹੀ ਉਹ ਫੋਨ, ਤਾਂ ਅਸੀਂ ਲਾਉਂਦੇ ਤੇ ਬੰਦ ਆਉਂਦਾ ਸੀ। ਤੇ ਬਸ ਇਹੀ ਆ, ਮੁੜ ਕੇ ਆਹ ਸਵੇਰੇ ਪਤਾ ਲੱਗਾ ਸਾਨੂੰ ਤਾਂ ਅਸੀਂ ਤੇ ਰੋਣ ਪਿੱਟਣ ਡੈ ਪਏ ਆ।
ਕੀ ਪਤਾ ਲੱਗਾ?
ਵੀ ਕਹਿੰਦੇ ਸੀ ਵੀ ਆਹ ਗੱਲ ਹੋਈ ਆ। ਅਸੀਂ ਇਹੀ ਕਾਊਂਟਰ ਹੋ ਗਿਆ।
ਕੀ ਗੱਲ ਹੋਈ ਆ?
ਸਾਨੂੰ ਉਹਨਾਂ ਨਾਲ ਮੇਰਾ ਪੁੱਤ ਨਹੀਂ ਇਹੋ ਜਿਹਾ।
ਪਤਾ ਲੱਗਾ ਵੀ ਕਿਉਂ ਕੀਤਾ ਪੁਲਿਸ ਨੇ ਕੀ?
ਪੁੱਤ ਨਹੀਂ, ਬਾਕੀ ਮੈਂ ਨਹੀਂ ਜਾਣਦੀ, ਠੀਕ ਹੈ, ਜੋ ਮਰਜ਼ੀ ਲੋਕ ਕਹਿੰਦੇ ਰਹਿਣ, ਜੋ ਮਰਜ਼ੀ ਕਰਨ, ਪਰ ਮੇਰੇ ਬੱਚੇ ਨਹੀਂ ਏਦਾਂ ਦੇ। ਉਹ ਵੀ ਮੁੰਡਾ ਵੱਡਾ ਵਾ, ਉਹ ਵੀ ਇੱਥੇ ਸੋਹਣੀ ਕੰਮ ਕਰਦਾ, ਸਰਪੰਚਾਂ ਦਾ ਲੱਗਾ। ਆਹ ਵੱਡਾ ਮੁੰਡਾ ਹੈ, ਇਹ ਕਾਲਾਂ ਵਾਲੀ ਚ ਲੱਗਾ ਵਾ।
ਕਿੰਨੇ ਭਰਾ ਨੇ?
ਸਮਰਾਵੀ। ਤਿੰਨ ਭਰਾ ਨੇ ਤੇ ਦੋ ਭੈਣਾਂ ਨੇ।
ਕੀ ਨਾਂ ਕੀ ਹੈ ਮੁੰਡੇ ਦਾ?
ਜਸ਼ਨਪ੍ਰੀਤ।
ਪੜ੍ਹਿਆ ਲਿਖਿਆ?
ਨਹੀਂ, ਅਨਪੜ੍ਹ ਨੇ ਮੇਰੇ ਮੁੰਡੇ, ਤਿੰਨੇ ਅਨਪੜ੍ਹ ਨੇ।
ਕੰਮ ਕੀ ਕਰਦਾ ਉਹਦਾ?
ਦਿਹਾੜੀ ਟੱਪਾ ਹੀ ਕਰਦਾ ਰਿਹਾ, ਦਿਹਾੜੀਆਂ ਕਰਦਾ ਰਿਹਾ ਇੱਥੇ।
ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਇਹਨਾਂ ਨੇ ਹਮਲਾ
ਦਿਹਾੜੀਆਂ ਕਰਦਾ ਰਿਹਾ।
ਹਮਲਾ ਕੀਤਾ ਕੋਈ?
ਕੀਤਾ ਆ।
ਨਹੀਂ ਨਹੀਂ, ਹਮਲੇ ਜੋਗੇ ਹੁੰਦੇ ਤੇ।
ਘਰੋਂ ਕਦੋਂ ਗਏ ਮਾਤਾ ਇਹ ਭੈਣ?
ਇਹ ਗਿਆ ਮੰਗਲਵਾਰ ਦਾ ਗਿਆ, ਭਲਕੇ 8 ਦਿਨ ਹੋਣੇ ਆ ਗਏ ਨੂੰ।
ਮਤਲਬ 8 ਦਿਨ ਉਹ ਘਰ ਨਹੀਂ ਆਇਆ?
ਨਹੀਂ, 8 ਦਿਨ ਆਇਆ ਹੀ ਨਹੀਂ। ਨਾ ਫੋਨ।
ਕੀ ਮੰਗ ਕਰਦੇ ਹੁਣ ਤੁਸੀਂ?
ਹੁਣ ਇਹੀ ਕਹਿੰਦੇ ਵੀ ਮੇਰਾ ਪੁੱਤ ਘਰ ਆ ਜੇ ਤੇ ਆਪਣਾ ਕੰਮ ਕਰੇ। ਅਸੀਂ ਪੁੱਤ ਏਦਾਂ ਦੇ ਇੱਕ ਬੰਦੇ ਨਾ ਹੈਗੇ ਆ ਤਾਂ ਨਾ ਸਾਨੂੰ ਲੋੜ ਪੈਣ ਦੀ ਪੁੱਤ। ਅਸੀਂ ਤਾਂ ਆਪ ਗਰੀਬੀ, ਜੋ ਅਸੀਂ ਤੁਰੇ ਆ ਗਰੀਬੀ ਵਿੱਚ ਹੀ ਨਿਕਲੇ ਜਾਂ ਅਸੀਂ ਏਦਾਂ ਦੇ ਕੰਮ ਨਹੀਂ ਮੇਰੇ ਬੱਚਿਆਂ ਨੇ ਕੀਤੇ।
ਕੀ ਨਾਂ ਤੁਹਾਡਾ?
ਮੇਰਾ ਪਰਮਜੀਤ ਆ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਜੀ।
ਕੀ ਪਤਾ ਲੱਗਾ ਤੁਹਾਨੂੰ?
ਸਾਨੂੰ ਤੇ ਪਤਾ ਲੱਗਾ ਵੀ ਉਹਦੇ ਗੋਲੀਆਂ ਵੱਜੀਆਂ ਆ।
ਹੂੰ।
ਉਹਦੇ ਘਰੋਂ ਗਏ ਸੀ, ਗੱਡੀ ਤੇ ਗਏ ਸੀ ਕੰਮ ਕਰਨੀ।
ਹੂੰ।
ਹਾਂਜੀ।
ਹੂੰ।
ਤੇ ਸਾਨੂੰ ਕਹਿ ਗਏ ਸੀ ਨਾ, ਉਹਦਾ ਫੋਨ ਬੰਦ ਹੁੰਦਾ ਪਿਆ ਸੀ। ਅਸੀਂ ਫੋਨ ਲਾਉਂਦੇ ਰਹੇ ਸੀ, ਫੋਨ ਉਹਦਾ ਜਿੱਦਣ ਦੇ ਗਏ ਉਦਣ ਦੇ ਫੋਨ ਬੰਦ ਹੁੰਦਾ ਪਿਆ ਉਹਨਾਂ ਦਾ।
ਕਦੋਂ ਗਏ ਸੀ ਘਰੋਂ?
ਘਰੇ ਮੰਗਲਵਾਰ ਗਏ ਸੀ ਘਰੋਂ।
ਹੂੰ।
ਹਾਂਜੀ, ਤੇ ਭਲਕੇ 8 ਦਿਨ ਹੋ ਜਾਣੇ ਉਹਨਾਂ ਨੂੰ ਘਰੋਂ ਗਿਆ ਨੂੰ।
ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਨੇ ਕੋਈ ਗ੍ਰਨੇਡ ਵਗੈਰਾ ਸੁੱਟੇ ਆ, ਕੋਈ ਇਦਾਂ ਦੀ ਕੋਈ ਹੈਗੀ ਕੋਈ ਹਮਲਾ?
ਕੋਈ ਹਮਲਾ ਕੀਤਾ ਜੀ ਕੋਈ?
ਨਹੀਂ ਨਹੀਂ, ਇਸ ਗੱਲ ਦੀ ਝੂਠ ਆ ਇਹ। ਇਹ ਸਾਰਾ ਝੂਠ ਆ। ਸਾਨੂੰ ਤਾਂ ਘਰੋਂ ਕਹਿ ਕੇ ਗਏ ਸੀ, ਗੱਡੀ ਤੇ ਗਏ ਸੀ। ਇੱਥੇ ਕਿਹਾ ਸੀ ਕੋਈ ਕੰਮ ਕਰ ਲੈ ਤੇ ਕਹਿੰਦੇ ਸੀ ਇੱਥੇ ਨਹੀਂ ਸੀ ਕਰਦੇ ਹੈਗੇ, ਤੇ ਉਹ ਕਹਿੰਦੇ ਫਿਰ ਅਸੀਂ ਗੱਡੀ ਤੇ ਚੱਲ ਜਾਂਦੇ ਹਾਂ।
ਕਿੰਨਾ ਚਿਰ ਹੋ ਗਿਆ ਗੱਡੀ ਦੇ ਕੰਮ ਕਰਦੇ ਹੋ?
ਇਹ ਤੇ ਪਹਿਲੀ ਵਾਰੀ ਗਏ, ਗੱਡੀ ਤੇ ਗਏ ਆ। ਹਾਂਜੀ, ਜਦੋਂ ਦੀ ਉਹਨਾਂ ਦੀ ਮੈਰਿਜ ਹੋਈ ਹੋਣੀ ਗਏ ਆ ਗੱਡੀ ਤੇ।
ਕਦੇ ਕੋਈ ਪਹਿਲਾਂ ਕਦੇ ਕੋਈ ਪੁਲਿਸ ਪਾਸ ਕੇਸ ਪਿਆ ਕੋਈ ਉਹਨਾਂ ਦੇ?
ਨਹੀਂ ਨਹੀਂ, ਕੋਈ ਨਹੀਂ ਪਿਆ ਹੈਗਾ। ਹਾਂਜੀ।
ਕਿੰਨੇ ਭੈਣ ਭਰਾ ਨੇ?
ਅਸੀਂ ਉਹ ਆਹ ਜੇ ਵੀਰ ਸਾਡੇ।
ਉਹ ਮੁੰਡਾ
ਬੀਬੀ, ਇੱਕ ਮਿੰਟ ਚੁੱਪ
ਥੱਲੇ
ਹਾਂਜੀ।
ਕਰੋ, ਫਿਰ ਗੱਲ ਕਰਨਾ ਕੁੜੀ ਨੂੰ ਪਹਿਲਾਂ।
ਨਾਲ ਕਰਿਓ, ਥੱਲੇ ਕਰਿਓ ਭਾਜੀ ਨਾਲ।
ਭੈਣ ਵੀ ਹੈਗੀ ਉਹਨਾਂ ਦੀ?
ਨਾ, ਹੈਗੀਆਂ ਦੋ ਸਿਸਟਰਾਂ ਜੀ ਉਹਨਾਂ ਦੀਆਂ।
ਤੁਹਾਡਾ ਵਿਆਹ ਕਿੰਨੇ ਚਿਰ ਪਹਿਲਾਂ ਹੋਇਆ?
ਸਾਡਾ 3 ਮਹੀਨੇ ਹੋਏ ਅਜੇ ਵਿਆਹ ਨੂੰ।
ਕਿਹੜੇ ਪਿੰਡ ਦੇ ਰਹਿਣ ਵਾਲੇ ਆ? ਕਿਹੜਾ ਪਿੰਡ ਹੈ?
ਮੈਂ ਗਵਾਨਾ ਦੀ ਰਹਿਣ ਵਾਲੀ ਹਾਂ।
ਇਹ ਕਿਹੜਾ ਕਿੱਥੇ ਰਹਿੰਦੇ ਮੁੰਡਾ, ਕਿੱਥੇ ਰਹਿੰਦਾ?
ਇਹ ਆਹ ਸ਼ੂਰ ਦੀ। ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ ਕੀ ਜਿੱਦਾਂ ਪੁਲਿਸ ਨੇ ਕਹਿਤਾ ਕਿ ਇਹ ਤਾਂ ਜੀ ਉਹਦੇ ਨਾਲ ਖਾਲਿਸਤਾਨ ਦੇ ਨਾਲ ਸੰਬੰਧ ਰੱਖਦੇ, ਕੋਈ ਇਦਾਂ ਨਹੀਂ ਹੈ, ਕੀ ਮੰਗ ਕਰਦੇ ਤੁਸੀਂ?
ਨਹੀਂ ਨਹੀਂ, ਕੋਈ ਨਹੀਂ ਜੇ। ਹਾਂਜੀ।
ਤੁਸੀਂ ਕੀ ਮੰਗ
ਸਾਨੂੰ ਇਨਸਾਫ ਚਾਹੀਦਾ ਆਪਣੇ ਮੁੰਡੇ ਦਾ। ਹਾਂਜੀ।
ਜਾਂ ਗੱਡੀ ਤੇ ਚਲ ਗਿਆ।
ਬਥੇਰਾ ਕਹੀਦਾ ਵੀ ਇੱਥੇ ਦਿਹਾੜੀ ਕਰ ਲੈ, ਨਹੀਂ ਕਰਦਾ ਰਿਹਾ। ਤਾਂ ਅਸੀਂ ਕਿ ਚੱਲ ਗੱਡੀ ਤੇ ਤੂੰ ਜਾ ਸਿੱਖ ਲੈ, ਗੱਡੀ ਤੇ ਚੱਲ ਜਾ।
ਤੇ ਗੱਡੀ ਘਰੋਂ ਤੇ ਗੱਡੀ ਤੇ ਗਿਆ ਉੱਥੇ ਕੀ ਪਤਾ।
ਵਾ, ਸਾਨੂੰ ਹੋਰ ਕੋਈ ਗੱਲ ਦਾ ਅਸੀਂ ਜੇ ਉਦਾਂ ਦੇ ਹੁੰਦੇ ਨਾ, ਮੈਂ ਤਾਂ ਆਪਣੇ ਬੱਚਾ ਰਹਿੰਦੀ ਜ਼ਰੂਰ, ਮੈਂ ਬਰੀਦੇ ਦੀ ਆ, ਠੀਕ ਹੈ ਨਾ? ਮੇਰਾ ਬੰਦਾ ਮਰ ਗਿਆ ਸੀ, ਮੈਂ ਝੂਠ ਨਹੀਂ ਬੋਲਦੀ, ਬੰਦਾ ਮੇਰਾ ਮਰ
ਕਿੰਨੇ ਭਰਾ ਸੀ? ਤਿੰਨ ਭਰਾ ਜੇ?
ਹਾਂਜੀ, ਤਿੰਨ ਭਰਾ ਵਾ, ਮੈਂ ਮੁੰਡੇ ਦਾ ਡੈਡੀ।
ਅੱਛਾ ਅੱਛਾ।
ਅੱਛਾ, ਤੂੰ ਡੈਡੀ ਦਾ, ਤੁਹਾਡਾ ਨਾਲ ਵਿਆਹ ਕੀਤਾ ਉਹਨਾਂ ਨੇ?
ਹਾਂਜੀ।
ਤੁਹਾਡਾ ਕੀ ਨਾਮ ਆ?
ਸਰੂਪ ਸਿੰਘ।
ਹੋਰ ਨਹੀਂ ਗੱਲ ਕੋਈ ਵੀ, ਹੋਰ ਏਦਾਂ ਦੇ ਮੁੰਡੇ ਮੇਰੇ ਨਹੀਂ ਹੈਗੇ ਜਿੱਦਾਂ ਦੇ ਲੋਕੀ ਕਹਿਣ ਦੇ ਨਾ ਬਣਾਉਂਦੇ ਨੇ, ਉਦਾਂ ਦੇ ਨਹੀਂ।